ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਬੀਤੀ ਦਿਨੀ ਮੇਰੇ ਧਿਆਨ ਵਿੱਚ ਇੱਕ ਵੀਡੀਓ ਰਾਹੀਂ ਪਤਾ ਲੱਗਿਆ ਕਿ ਜਿਹੜਾ ਬਾਬਾ ਲੱਛੀ ਰਾਮ ਜੀ ਅਕੈਡਮੀ ਹੈਗੀ ਹੈ ਤਲਵੰਡੀ ਸਾਬੋ, ਜ਼ਿਲ੍ਹਾ ਤਰਨਤਾਰਨ ਵਿਖੇ, ਉਹਨਾਂ ਦੀ ਇੱਕ ਸਕੂਲ ਵੈਨ ਜੋ ਖੱਟਰ ਹੋ ਚੁੱਕੀ ਸੀਗੀ, ਉਹ ਰੋਹੀ ਲਾਗੇ ਜਾਂਦੇ ਜਾਂਦੇ ਪਲਟ ਗਈ, ਜਿਹਦੇ 'ਚ ਕਾਫੀ ਸਾਰੇ ਬੱਚੇ ਸੀ, ਚਾਰ ਪੰਜ ਬੱਚਿਆਂ ਨੂੰ ਇੰਜਰੀ ਵੀ ਹੋਈ ਹੈਗੀ ਹੈ। ਤੇ ਹੁਣ ਜਿਵੇਂ ਹੀ ਮੇਰੇ ਨੋਟਿਸ 'ਚ ਆਇਆ, ਧਿਆਨ 'ਚ, ਤੇ ਮੈਂ ਹੁਣ ਮਾਨਯੋਗ ਐਸਐਸਪੀ ਅਭਿਮਨਿਊ ਰਾਣਾ ਜੀ ਨੂੰ ਇੱਕ ਪੱਤਰ ਲਿਖ ਕੇ ਉਹ ਸਕੂਲ ਮੁਖੀ ਅਤੇ ਸਕੂਲ ਪ੍ਰਸ਼ਾਸਨ ਦੇ ਖਿਲਾਫ ਮਤਲਬ ਕਾਰਵਾਈ ਕਰਨ ਲਈ ਲਿਖ ਦਿੱਤਾ ਤੇ ਐਫਆਈਆਰ ਦਰਜ ਕਰਕੇ, ਜੋ ਕਿ ਅੱਜ ਦੀ ਤਰੀਕ 'ਚ ਐਫਆਈਆਰ ਹੋ ਜਾਏਗੀ ਉਹਨਾਂ ਦੇ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਮੈਂ ਲਗਾਤਾਰ ਸੇਫ ਸਕੂਲ ਵਾਹਨ ਦੀ ਚੈਕਿੰਗਾਂ ਜ਼ਿਲ੍ਹੇ ਵਿੱਚ ਕਰ ਰਿਹਾ ਹੈਗਾ, ਪਰ ਹਜੇ ਵੀ ਕੁਝ ਸਕੂਲ ਇਹੋ ਜਿਹੇ ਹੈਗੇ ਜਿਨ੍ਹਾਂ ਨੇ ਹਜੇ ਤੱਕ ਸੁਧਾਰ ਨਹੀਂ ਕੀਤਾ ਹੈਗਾ। ਮੈਂ ਹੁਣ ਉਹਨਾਂ ਨੂੰ ਸਖਤ ਹਦਾਇਤ ਕਰਨਾ ਚਾਹਾਂਗਾ, ਜੇਕਰ ਹੁਣ ਮੈਨੂੰ ਇਸ 'ਚ ਕੋਈ ਕਮੀਆਂ ਪਾਈ ਜਾਂਦੀਆਂ ਹੈਗੀਆਂ ਤਾਂ ਮੈਂ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਜਿੰਨੀ ਵੀ ਧਾਰਾਵਾਂ ਦੇ ਅੰਦਰ ਜੋ ਕਿ ਲਾਗੂ ਹੁੰਦੀਆਂ, ਉਹਨਾਂ ਦੇ ਉੱਤੇ ਕਰਕੇ ਐਫਆਈਆਰ ਦਰਜ ਕਰਾਂਗਾ। ਇਹ ਸਕੂਲ ਮੁਖੀ ਅਤੇ ਸਕੂਲ ਪ੍ਰਸ਼ਾਸਨ ਨੂੰ ਮੈਂ ਸਖਤ ਹਦਾਇਤ ਕਰਦਾ ਕਿ ਆਪਣੀ ਪ੍ਰਾਈਵੇਟ ਗੱਡੀਆਂ, ਚਾਹੇ ਉਹ ਸਰਕਾਰੀ ਗੱਡੀਆਂ ਹੈ, ਚਾਹੇ ਆਪਦੀ ਪਰਸਨਲ ਗੱਡੀਆਂ ਹੈਗੀਆਂ, ਉਹਨਾਂ ਨੂੰ ਤੁਰੰਤ ਦਰੁਸਤ ਕਰਾ ਲਿੱਤਾ ਜਾਵੇ। ਸੇਫ ਸਕੂਲ ਵਾਹਨ ਪਾਲਿਸੀ ਤਹਿਤ ਜਿਹੜੀ ਵੀ ਕਮੀਆਂ ਪਾਈ ਗਈ, ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਜਾਵੇਗੀ। ਮਾਨਯੋਗ ਡੀਸੀ ਸਾਹਿਬ ਸ਼੍ਰੀ ਰਾਹੁਲ ਜੀ ਵੱਲੋਂ ਸਖਤ ਹਦਾਇਤ ਹੈ ਕਿ ਜਿਹੜਾ 15 ਅਕਤੂਬਰ ਦਾ ਸਾਡਾ ਟਾਈਮ ਦਿੱਤਾ ਹੋਇਆ ਸੀਗਾ, ਉਸ ਤੋਂ ਬਾਅਦ ਵੀ ਅਗਰ ਜੇ ਹੁਣ ਕਿਸੇ ਨੇ ਨਿਯਮ ਨਹੀਂ ਪੂਰੇ ਕੀਤੇ ਤਾਂ ਐਫਆਈਆਰ ਦਰਜ ਕੀਤੀ ਜਾਵੇ। ਧੰਨਵਾਦ।